ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Guru Bhullar ਤੇ ਅੱਜ ਮੈਂ ਤੇ ਦੋ ਵੀਰ ਮੇਰੇ ਨਾਲ, ਇੱਕ ਲਵ ਤੇ ਇੱਕ ਨਿਸ਼ਾਨ ਵੀਰ, ਅਸੀਂ ਚੱਲੇ ਆ ਨਵੇਂ ਸ਼ਹਿਰ ਵੱਲ ਤੇ ਉਧਰ ਤੁਹਾਨੂੰ ਗੁਰਦੁਆਰਾ ਸਾਹਿਬ ਦਿਖਾਉਂਦੇ ਆ। ਉਹ ਹੁੰਦੇ ਆ ਜੀ, ਆ ਵੇਖੋ ਬੰਗੇ ਲਾਗੇ ਪੈਂਦਾ ਇਹ, ਬੰਗੇ ਲਾਗੇ ਇੱਕ ਘੰਟਾ ਤੇ ਤੇਤੀ ਮਿੰਟ ਸ਼ੋਅ ਹੁੰਦਾ ਨੈਟ ਤੇ ਤੇ ਜਾਂਦਾ ਤੜਕਾ ਤੜਕਾ ਜੇ, ਮੁੜ ਕੇ ਹੌਲੀ ਹੌਲੀ ਚਾਨਣ ਜਿਹਾ ਚੜ ਜਾਣਾ। ਬੰਗੇ ਲਾਗੇ ਪੈਂਦਾ ਇਹ ਰਾਜਾ ਸਾਹਿਬ ਗੁਰਦੁਆਰਾ ਸਾਹਿਬ, ਪਹਿਲੋਂ ਉੱਥੇ ਚੱਲੇ ਆ ਤੇ ਤੁਹਾਨੂੰ ਦਿਖਾਉਂਦੇ ਆ। ਤੜਕੇ ਦਾ ਵੇਲਾ ਵਾ ਤੇ ਜਾ ਰਹੇ ਆ, ਬਣੇ ਰਹੋ ਸਾਡੇ ਵਲੌਗ ਦੇ ਨਾਲ। ਲਓ ਜੀ, ਅਸੀਂ ਪਹੁੰਚਣ ਹੀ ਵਾਲੇ ਬਸ। ਪਹੁੰਚ ਗਏ ਆਪਾਂ ਰਾਜਾ ਸਾਹਿਬ ਗੁਰਦੁਆਰਾ ਸਾਹਿਬ। ਇਹ ਆ ਜੀ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਤੇ ਚੱਲਦੇ ਆ ਮੱਥਾ ਟੇਕਣ। ਲਓ ਜੀ, ਪਰਨੇ ਬੰਨ੍ਹ ਕੇ ਆਪਾਂ ਹੋ ਗਏ ਆ ਰੈਡੀ ਤੇ ਆ ਆ ਵੀਰ ਨੇ ਪਰਨਾ ਬੰਨ੍ਹ ਕੇ ਦਿੱਤਾ, ਪਤਾ ਨਹੀਂ ਉਹਨੂੰ ਕਿਵੇਂ ਦਾ ਕਿਵੇਂ ਦਾ ਨਹੀਂ। ਚਲੋ ਗੁਰੂ ਘਰੇ ਜਾਣਾ ਆਪਾਂ, ਚਲੋ ਬਾਕੀ ਚੱਲਦੇ ਆ। ਇਹ ਆ ਗੁਰਦੁਆਰਾ ਸਾਹਿਬ ਦਾ ਨਾਮ ਆ ਰਾਜਾ ਸਾਹਿਬ ਜੀ, ਬੰਗੇ ਡਿਸਟ੍ਰਿਕਟ ਚ ਪੈਂਦਾ ਹੈ, ਬੰਗੇ ਤੋਂ ਬਿਲਕੁਲ ਨਾਲ ਹੀ ਆ। ਤੇ ਚਲੋ ਚੱਲਦੇ ਆ। ਇਹ ਆਪਾਂ ਹੋ ਗਿਆ ਜੀ ਐਂਟਰ ਤੇ ਜੋੜੇ ਮੇਰੇ ਖਿਆਲ ਨਾਲ ਇਸ ਤਰ੍ਹਾਂ ਲਾਉਣੇ ਪੈਂਦੇ, ਬਾਕੀ ਪਤਾ ਨਹੀਂ ਆ। ਤੇ ਅੱਗੇ ਅੱਗੇ ਵੇਖਨੇ ਭਲਾ ਕੀ ਬਣਦਾ। ਇਧਰਲੀ ਸਾਈਡ ਤੇ ਆ ਜੀ ਲੰਗਰ ਹਾਲ ਤੇ ਗੁਰਦੁਆਰਾ ਸਾਹਿਬ ਪਹਿਲੀ ਵਾਰੀ ਆਏ ਆ ਤੇ ਦੱਸਦੇ ਆ ਵੀ ਕਿੱਧਰ ਨੂੰ ਆ, ਸਾਨੂੰ ਆਪ ਨਹੀਂ ਪਤਾ। ਮੇਨ ਗੁਰਦੁਆਰਾ ਸਾਹਿਬ ਆਹ ਲੱਗਦਾ ਹੈ। ਆਹ ਕੀ ਕਰਨਾ, ਕੋਈ ਸੇਵਾ ਲਈ ਲੱਗੇ ਲੱਗਦਾ, ਸੇਵਾ ਲਈ ਆ। ਹਾਂਜੀ, ਵਾਹਿਗੁਰੂ। ਮੇਨ ਗੁਰਦੁਆਰਾ ਸਾਹਿਬ ਇੱਧਰ ਹੈ ਜੀ।
ਹੈ ਆਇਆ ਉਹ ਲਿਖ ਕੇ ਲਾਇਆ ਤਰ੍ਹਾਂ ਉਹਨਾਂ ਨੇ ਕਿ ਕੋਈ ਵੀਡੀਓ ਨਹੀਂ ਬਣਾਉਣੀ, ਅੰਦਰੋਂ ਵੀ ਕੈਮਰੇ ਲੱਗੇ ਆ ਉਹ। ਬਾਕੀ ਪਰ ਫਿਰ ਵੀ ਮੈਂ ਕੋਸ਼ਿਸ਼ ਕੀਤੀ ਆ ਤੇ ਕੋਸ਼ਿਸ਼ ਕਰੂੰਗਾ ਕਿ ਤੁਹਾਨੂੰ ਵੱਧ ਤੋਂ ਵੱਧ ਦਰਬਾਰ ਦਿਖਾ ਦਾਂ। ਇਧਰਲੇ ਪਾਸੇ ਮੇਰੇ ਖਿਆਲ ਨਾਲ ਜੋਤ ਜਗਾਉਂਦੇ ਆ। ਹਾਂਜੀ, ਦੀਵਿਆਂ ਦੇ ਵਿੱਚ ਤੇਲ ਪਾਉਂਦੇ ਆਹ ਜੇ ਬਣਦਾ ਪਿਆ ਮੇਰੇ ਖਿਆਲ। ਇਹਦੇ ਵਿੱਚ ਨਾ ਜਿਸ ਤਰ੍ਹਾਂ ਇੱਕੇ ਦਰਬਾਰ ਦੇ ਵਿੱਚ ਕਾਫੀ ਸਾਰੇ ਦਰਬਾਰ ਬਣੇ ਆ, ਜਿੱਦਾਂ ਇੱਕ ਉਹ ਬਣ ਗਿਆ ਤੇ ਉਸ ਤੋਂ ਬਾਅਦ 'ਚ ਇੱਧਰ ਆਪਾਂ ਹੁਣੇ ਹੋ ਕੇ ਆਏ ਆ, ਤੇ ਜਿਸ ਤਰ੍ਹਾਂ ਉਧਰ ਦੀਵਿਆਂ ਦੇ ਵਿੱਚ ਤੇਲ ਪਾਉਂਦੇ ਸੀਗੇ, ਤੇ ਇੱਕ ਦਰਬਾਰ ਆ ਵਾ। ਚਲੋ ਚੱਲਦੇ ਆ।
ਬਿਨ ਭਾਗਾ ਸਤਸੰਗ ਨਾ ਬਣੀ ਕੇ ਜੀਉ ਬਿਨ ਭਾਗਾ ਸਤਸੰਗ ਨਾ ਲਭੈ ਬਿਨ ਸੰਗ। ਹਰਿ ਪ੍ਰਭ ਦਸੋ ਮੈਂ ਭੁਖ ਲਗਾ ਆਈ। ਮੇਰਾ ਹਰਿ ਪ੍ਰਭ ਦਸੋ ਮੈਂ ਭੁਖ ਲਗਾ।
ਇਹ ਆ ਜੇ ਇਹ ਗੁਰਦੁਆਰੇ ਦਾ ਇਤਿਹਾਸ, ਤੇ ਇਹਦੇ ਵਿੱਚ ਸਾਰਾ ਕੁਝ ਦੱਸਿਆ ਗਿਆ ਵਾ ਵੀ ਕਿੱਥੇ ਕਿੱਥੇ ਰਾਜਾ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਬਣਾਏ, ਤੇ ਉਹਨਾਂ ਨੇ ਦੱਸਿਆ ਜਾਂਦਾ ਵਾ ਵੀ ਕੋਈ ਵੀ ਫੋਟੋ ਨਹੀਂ ਖਿਚਵਾਈ, ਕੋਈ ਵੀ ਉਹਨਾਂ ਦੀ ਤਸਵੀਰ ਨਹੀਂ ਹੈਗੀ। ਇੱਥੇ ਦੱਸਿਆ ਜਾਂਦਾ ਵਾ ਵੀ ਜਿਨ੍ਹਾਂ ਜਿਨ੍ਹਾਂ ਨੇ ਸ਼ਰਧਾ ਅਨੁਸਾਰ ਪਾਠ ਕਰਵਾਏ ਹੁੰਦੇ ਆ, ਐਤਵਾਰ ਦੇ ਐਤਵਾਰ ਉਹਨਾਂ ਦੇ ਅਖੰਡ ਪਾਠ ਸਾਹਿਬ ਦਾ ਭੋਗ ਪੈਂਦਾ ਆ, ਉਹ ਸਾਰੀਆਂ ਸੰਗਤਾਂ ਪਹੁੰਚਦੀਆਂ।
ਇਹੀ ਗੁਰਦੁਆਰਾ ਸਾਹਿਬ ਰਾਜਾ ਸਾਹਿਬ ਜੀ, ਤੇ ਆਹ ਭਰਾ ਦਾ ਕਰਕੇ ਅਸੀਂ ਵੇਖ ਚੱਲੇ ਆ। ਉਸ ਤਰ੍ਹਾਂ ਤੇ ਕਿੱਥੇ ਵੇਖਿਆ ਜਾਣਾ ਸੀ, ਇਹਨਾਂ ਨੂੰ ਆਉਣਾ ਸੀ ਅੱਜ, ਇਹਨਾਂ ਨੇ ਜ਼ਰੂਰੀ ਆਂਦੇ ਸੀ ਜਾਣਾ ਤੇ ਨਾਲ ਚੱਲ ਜਾਓ ਤੇ ਨਾਲੇ ਵਲੌਗ ਪਾ ਦਿਓ। ਤੇ ਨਾਲ ਉਹ ਵੀਰ ਲਾਭ ਵੀਰ ਵੀ ਤਿਆਰ ਹੋ ਗਿਆ। ਤੇ ਹੁਣ ਇਹ ਵੀਰ ਕਹਿੰਦਾ ਵੀ ਮੈਂ ਤੁਹਾਨੂੰ ਹੋਰ ਗੁਰਦੁਆਰੇ ਘੁਮਾਉਣੇ ਆ ਜੀ, ਜੁੜੇ ਰਹੋ। ਅਗਲੇ ਪਾਸੇ ਹੋਰ ਵੀ ਗੁਰਦੁਆਰੇ ਸਾਹਿਬ ਆਪਾਂ ਜਾਣਾ ਅਜੇ। ਹੁਣ ਕਿਹੜੇ ਜਾਣਾ ਆਪਾਂ?
ਵੇਖਦੇ ਹਾਂ ਜਿਹੜਾ ਲਾਗੇ ਆਵੇਗਾ।
ਅਜੇ ਵੇਖਦੇ ਆਂ, ਵੇਖਦੇ ਆਂ ਜੀ। ਤੇ ਗਾਂਹ ਨੂੰ ਚੱਲੇ ਆ ਜੀ ਇੱਧਰ ਰੋਪੜ ਵਾਲੀ ਸਾਈਡ ਤੇ। ਚਲੋ ਜੀ ਚੱਲਦੇ ਆਂ। ਇਹ ਆ ਜੀ ਗੁਰਦੁਆਰਾ ਸਾਹਿਬ ਰੋਪੜ ਟਿੱਬੀ ਸਾਹਿਬ, ਟਿੱਬੀ ਸਾਹਿਬ ਗੁਰਦੁਆਰਾ ਸਾਹਿਬ ਹੈ ਜੀ। ਤੇ ਵੀਰ ਦੇ ਦੱਸਣ ਮੁਤਾਬਕ ਬਹੁਤ ਸੋਹਣੀ ਲੋਕੇਸ਼ਨ ਤੇ ਆ। ਬਾਕੀ ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਆ ਜੀ ਟਿੱਬੀ ਸਾਹਿਬ ਗੁਰਦੁਆਰਾ ਸਾਹਿਬ ਰੋਪੜ। ਇਹ ਆ ਜੀ ਗੁਰਦੁਆਰਾ ਸਾਹਿਬ ਰੋਪੜ ਟਿੱਬੀ ਸਾਹਿਬ। ਤੇ ਉਹ ਵੀਰ ਦੇ ਦੱਸਣ ਮੁਤਾਬਕ ਉਹ ਜਿਹੜੀ ਆ ਉਹ ਖਾਲਸਾ ਰਾਜ ਦੀ ਹੱਦ ਆ। ਤੇ ਜੇ ਸਾਡਾ ਲੱਗਾ ਟਾਈਮ ਤੇ ਉੱਥੇ ਵੀ ਤੁਹਾਨੂੰ ਜਾ ਕੇ ਵਿਖਾਵਾਂਗੇ। ਪਹਿਲਾਂ ਚੱਲਦੇ ਆ ਗੁਰਦੁਆਰਾ ਸਾਹਿਬ ਟਿੱਬੀ ਸਾਹਿਬ ਰੋਪੜ। ਇੱਥੇ ਆਣ ਕੇ ਮੌਸਮ ਹੋ ਗਿਆ ਚੇਂਜ, ਥੋੜ੍ਹੀ ਥੋੜ੍ਹੀ ਹਵਾ ਵਗਣ ਡਈ ਆ, ਥੋੜ੍ਹੀ ਪ੍ਰੋਬਲਮ ਹੋਣੀ ਆ। ਤੇ ਬਾਕੀ ਬਹੁਤ ਸੋਹਣਾ ਗੁਰਦੁਆਰਾ ਸਾਹਿਬ। ਇੱਧਰ ਜੇ ਮੇਰੇ ਮੰਮੀ ਆ ਜਾਂਦੇ ਤੇ ਉਹਨਾਂ ਨੇ ਵੇਖ ਵੇਖ ਬੂਟੇ, ਉਹਨੇ ਕਹਿਣਾ ਸੀ ਕਿੱਡੇ ਵਧੀਆ ਬੂਟੇ ਲਾਏ ਆ। ਕੋਈ ਨਹੀਂ ਮੰਮੀ, ਜਦੋਂ ਕਿਤੇ ਲੱਗਾ ਟਾਈਮ ਫਿਰ ਤੁਹਾਨੂੰ ਵੀ ਮੈਂ ਲੈ ਕੇ ਆਉਂਗਾ। ਜੇ ਇੱਥੇ ਮੰਮੀ ਨੂੰ ਲੈ ਕੇ ਆਉਂਦਾ ਤੇ ਮੰਮੀ ਨੇ ਕਹਿਣਾ ਸੀ ਬੂਟੇ ਲੈ ਕੇ ਚੱਲੀਏ। ਆਹ ਵੀਰ ਜੀ ਹੁਣੀ ਸਾਨੂੰ ਗਾਈਡ ਕਰਨ ਦੇ ਆ, ਪਰ ਇਹਨਾਂ ਦੀ ਆਵਾਜ਼ ਤੁਹਾਨੂੰ ਸੁਣਨੀ ਨਹੀਂ ਹੈ, ਤੇ ਗਾਈਡ ਮੈਂ ਕਰੀ ਜਾਊਂਗਾ ਇਹਨਾਂ ਨੂੰ ਪੁੱਛ ਪੁੱਛ ਕੇ। ਇਹ ਆ ਜੀ ਬਾਹਰ ਦਾ ਵਿਊ। ਮੱਥਾ ਟੇਕ ਕੇ ਅਸੀਂ ਆ ਗਏ ਆ ਬਾਹਰ, ਤੁਹਾਨੂੰ ਦਿਖਾਉਂਦੇ ਆ ਉੱਧਰਲਾ ਪਾਸਾ। ਇਹ ਗੁਰਦੁਆਰਾ ਸਾਹਿਬ ਹੈਗਾ ਹੈ ਜੀ ਦਰਿਆ ਦੇ ਕੰਢੇ ਤੇ, ਤੇ ਬਹੁਤ ਹੀ ਜ਼ਿਆਦਾ ਸੋਹਣਾ ਵਿਊ ਆ, ਬਹੁਤ ਜ਼ਿਆਦਾ ਸੋਹਣਾ ਵਿਊ ਆ। ਹਵਾ ਚੱਲਦੀ ਪਈ ਹੈ, ਇਸ ਕਰਕੇ ਸ਼ਾਇਦ ਆਵਾਜ਼ ਥੋੜ੍ਹਾ ਜਿਹੀ ਖਰਾਬ ਹੋਵੇ, ਕੋਈ ਥੋੜ੍ਹਾ ਐਡਜਸਟਮੈਂਟ ਕਰ ਲਿਓ। ਬਾਕੀ ਆਹ ਗੁਰਦੁਆਰਾ ਸਾਹਿਬ ਜਿਹੜਾ ਟਿੱਬੀ ਸਾਹਿਬ ਰੋਪੜ ਦੇ ਵਿੱਚ ਪੈਂਦਾ। ਪਾਸੇ ਇੱਕ ਪਾਸੇ ਪਹਾੜੀਆਂ ਆਉਂਦੀਆਂ ਤੇ ਇੱਕ ਗੱਡੀ ਸੱਚ ਦੱਸਦੇ ਆ ਵੀ ਇੱਧਰ ਗੱਡੀ ਲੱਗੀ ਆ ਉਹਨਾਂ ਦੀ ਯਾਦਗਾਰੀ ਬਾਬਾ ਜੀ ਉਹਨਾਂ ਦੀ।
ਇਥੋਂ ਦਾ ਇਤਿਹਾਸ ਦੱਸਿਆ ਗਿਆ ਵੀਰ ਨੇ ਵੀ ਜਿਹੜੀ ਗੱਡੀ ਉੱਥੇ ਲੱਗੀ ਆ ਉਹ ਤੁਹਾਨੂੰ ਦਿਖਾਉਂਦੇ ਆ। ਉਹ ਕਹਿੰਦੇ ਆ ਕਿ ਬੇੜੀ ਬਣ ਕੇ ਉਧਰਲੇ ਪਰਲੇ ਪਾਸਿਓਂ ਕਿਨਾਰੇ ਤੋਂ ਇਧਰਲੇ ਪਾਸੇ ਆ ਗਈ ਸੀ। ਉਦੋਂ ਪਾਣੀ ਇਹ ਤੇ ਕਹਿੰਦੇ ਘਟ ਗਿਆ, ਉਦੋਂ ਬਹੁਤ ਜ਼ਿਆਦਾ ਸੀ, ਤੇ ਫਿਰ ਵੀ ਜਿਹੜੀ ਗੱਡੀ ਆ ਉਹ ਕਹਿੰਦੇ ਤਰ ਕੇ ਇੱਥੇ ਆ ਗਈ ਸੀ। ਇਹਦਾ ਇਤਿਹਾਸ ਇਹ ਆ, ਉਹਨਾਂ ਨੇ ਗੱਡੀ ਵੀ ਲਾਈ ਆ, ਤੁਹਾਨੂੰ ਗੱਡੀ ਦਿਖਾਉਂਦੇ ਆ ਤੇ ਆਜੋ ਵੀ ਗੱਡੀ ਵਿਖਾ ਦਈਏ। ਉਹ ਗੱਡੀ ਪੁਰਾਣੀ ਗੱਡੀ ਆ, ਬਿਲਕੁਲ ਉਵੇਂ ਸੰਭਾਲ ਕੇ ਰੱਖੀ ਉਹਨਾਂ ਨੇ ਤੇ ਇਤਿਹਾਸ ਜਿਹੜਾ ਵਾ ਉਹ ਤੁਸੀਂ ਵੇਖ ਸਕਦੇ ਹੋ।
ਬੇੜੀ ਡੁੱਬੀ ਨਹੀਂ ਹੈ।
ਸਵੇਰ ਦਾ ਪ੍ਰਸ਼ਾਦਾ ਨਹੀਂ ਛਕਿਆ ਹੋਣੀ, ਪ੍ਰਸ਼ਾਦਾ ਲੱਗੇ ਛਕਣ ਇੱਥੋਂ। ਆਹ ਆ ਗਿਆ ਜੀ ਆਪਣਾ ਲੱਸੀ ਦੇ ਨਾਲ ਪ੍ਰਸ਼ਾਦਾ, ਨਾਲ ਸਬਜ਼ੀ। ਬਹੁਤ ਹੀ ਵੱਡਾ ਪ੍ਰਸ਼ਾਦਾ ਤੇ ਬਹੁਤ ਹੀ ਸਵਾਦ। ਵੀਰਾਂ ਦਾ ਮੇਰੇ ਕਹਿਣ ਤੇ ਇੱਕ ਵਾਰ ਚੌਲ ਤੇ ਕੜ੍ਹੀ ਖਾ ਕੇ ਵੇਖ, ਬਹੁਤ ਹੀ ਸਵਾਦ ਆ। ਲੰਗਰ ਕੋਈ ਵੀ ਨਹੀਂ ਮਾੜਾ ਹੁੰਦਾ, ਪਰ ਲੰਗਰ ਬਹੁਤ ਸਵਾਦ ਸੀ। ਤੇ ਇਹ ਵੀਰ ਦੱਸਣ ਦਿਆ ਵੀ ਉਸ ਤਰ੍ਹਾਂ ਦੇ ਥੱਲੇ ਜਾਣ ਦਿੰਦੇ ਆ, ਪਰ ਅੱਜ ਬੰਦ ਕੀਤਾ ਹੋਇਆ, ਪਤਾ ਨਹੀਂ ਕਿਉਂ। ਤੇ ਥੱਲੇ ਪਾਸੇ ਵੀ ਵਿਊ ਵੇਖਣੀ ਵਾਲਾ ਵਾ ਤੇ ਹਨੇਰੀ ਪੂਰੀ ਵਗਣ ਦੀ ਜੀ, ਪੂਰੀ ਠੰਡੀ ਹਵਾ। ਤੇ ਵੀਰ ਨੇ ਮੇਰੀ ਵੀ ਕੋਟੀ ਲਵਾਤੀ ਆ ਵੀ ਕੋਈ ਗੱਲ ਨਹੀਂ ਲਾ ਦੇ ਕੋਟੀ। ਤੇ ਗੱਡੀ 'ਚ ਗਰਮੀ ਲੱਗਦੀ ਸੀ ਤੇ ਇੱਥੇ ਆਣ ਕੇ ਠੰਡ ਲੱਗਣ ਦਾ ਵੀ ਆ।
ਗੱਡੀ ਗਰਮੀ ਲੱਗ।
ਤੇ ਵਧੀਆ ਤਰ੍ਹਾਂ ਦੇ ਮੌਸਮ ਬਹੁਤ ਸੋਹਣਾ ਇੱਥੇ ਮੌਸਮ। ਮੰਮੀ ਇੱਥੇ ਲਿਖ ਕੇ ਲਾਇਆ ਵਾ ਫੁੱਲ ਤੋੜਨੇ ਮਨਾ ਹੈ, ਨਹੀਂ ਤੇ ਮੈਂ ਲੈ ਆਉਣੇ ਸੀ ਤੁਹਾਡੇ ਲਈ। ਬਾਕੀ ਬਹੁਤ ਸੋਹਣਾ ਗੁਰਦੁਆਰਾ ਸਾਹਿਬ। ਆਹ ਮੇਰੇ ਖਿਆਲ ਨਾਲ ਪੁਰਾਣਾ ਖੂਹ ਆ। ਹਾਂਜੀ, ਖੂਹ ਆ ਪੁਰਾਣਾ।
ਇੱਕ ਪਾਸੇ ਨੂੰ ਇੱਧਰ ਦੇਖੋ ਪਹਾੜੀਆਂ ਏ, ਦੂਜੇ ਪਾਸੇ ਗੁਰਦੁਆਰਾ ਸਾਹਿਬ ਹੈ ਤੇ ਇਹਦੀ ਬੈਕ ਸਾਈਡ ਤੇ ਜਿਹੜਾ ਵਾ ਦਰਿਆ ਲੰਘਣ ਦਿਆ ਵਾ। ਤੇ ਬਾਕੀ ਅਸੀਂ ਹੁਣ ਚੱਲੇ ਆ ਅਗਲੇ ਗੁਰਦੁਆਰੇ ਸਾਹਿਬ। ਅਗਲਾ ਗੁਰਦੁਆਰਾ ਸਾਹਿਬ ਦਾ ਨਾਮ ਤੁਸੀਂ ਦੱਸਿਆ ਸੀ ਭੱਠਾ ਸਾਹਿਬ,
ਭੱਟ ਸਾਹਿਬ।
ਭੱਠਾ ਸਾਹਿਬ ਹੀ, ਭੱਠਾ ਸਾਹਿਬ ਗੁਰਦੁਆਰਾ ਸਾਹਿਬ ਆ। ਬਾਕੀ ਤੁਹਾਨੂੰ ਉੱਥੇ ਜਾ ਕੇ ਦੱਸ ਦਿੰਦੇ ਆ ਵੀ ਗੁਰਦੁਆਰੇ ਦਾ ਨਾਮ ਕੀ ਹੈ ਤੇ ਉੱਥੋਂ ਕਿੱਦਾਂ ਦੀ ਲੋਕੇਸ਼ਨ ਆ ਤੇ ਕੀ ਕੀ ਉੱਥੇ ਹੈਗਾ। ਚਲੋ ਜੀ ਚੱਲਦੇ ਆ। ਲਓ ਜੀ, ਅਸੀਂ ਮੱਥਾ ਟੇਕ ਕੇ ਆਏ ਆ ਗੁਰਦੁਆਰਾ ਟਿੱਬੀ ਸਾਹਿਬ ਰੋਪੜ, ਤੇ ਹੁਣ ਇੱਥੋਂ ਗੁਰਦੁਆਰਾ ਚੱਲਿਆ ਏ ਸਰਕਾਰੇ ਖਾਲਸਾ। ਤੇ ਉੱਥੇ ਕਹਿੰਦੇ ਆ ਵੀ ਜਿਹੜੀ ਆ ਸਿੱਖ ਕੌਮ ਦੀ ਨਿਸ਼ਾਨੀ ਲੱਗੀ ਹੋਈ ਆ, ਉੱਥੇ ਜਾਂਦੇ ਆ। ਤੇ ਭੱਠਾ ਸਾਹਿਬ ਗੁਰਦੁਆਰਾ ਸਾਹਿਬ ਤੁਹਾਨੂੰ ਬਾਅਦ ਚ ਦਿਖਾਉਂਦੇ ਆ, ਪਹਿਲਾਂ ਤੁਹਾਨੂੰ ਇਹ ਗੁਰਦੁਆਰਾ ਦਿਖਾ ਦਈਏ। ਆਹ ਆ ਜੀ ਟਿੱਬੀ ਸਾਹਿਬ ਦੇ ਲਾਗੇ ਗੁਰਦੁਆਰਾ ਸਾਹਿਬ, ਵਿਰਾਸਤੀ ਚੌਂਕੀ, ਸਰਕਾਰੇ ਖਾਲਸਾ ਮਹਾਰਾਜਾ ਰਣਜੀਤ ਸਿੰਘ ਰਸਤਾ। ਇੱਧਰ ਨੂੰ ਹੁਣ ਅਸੀਂ ਚੱਲੇ ਆ ਤੇ ਤੁਹਾਨੂੰ ਦਿਖਾਉਂਦੇ ਆ ਜਾ ਕੇ ਗੁਰਦੁਆਰਾ ਸਾਹਿਬ। ਬਾਕੀ ਅਨੰਦਪੁਰ ਸਾਹਿਬ ਜਿਹੜੇ ਜਿਹੜੇ ਜਣੇ ਆਏ ਆ ਉਹਨਾਂ ਨੂੰ ਪਤਾ ਵਾ ਵੀ ਉਤਾਰ ਚੜ੍ਹਾਅ ਵਾਲੇ ਬੜੇ ਵਧੀਆ ਵਧੀਆ ਇੱਥੇ ਗੁਰਦੁਆਰਾ ਸਾਹਿਬ ਆ, ਪਰ ਇੱਥੇ ਬਹੁਤ ਘੱਟ ਆਉਂਦੇ ਆ। ਆਏ ਆ ਕਈ ਜਣੇ ਪਰ ਬਹੁਤ ਘੱਟ ਆਏ ਆ। ਕੋਈ ਗੱਲ ਨਹੀਂ, ਵਲੌਗ ਨਾਲ ਬਣੇ ਰਹੋ, ਹਜੇ ਹੋਰ ਤੁਹਾਨੂੰ ਗੁਰਦੁਆਰਾ ਸਾਹਿਬ ਅਗਲੇ ਪਾਸੇ ਦਿਖਾਉਣੇ ਆ। ਤੇ ਸਾਹ ਚੜ੍ਹ ਗਿਆ, ਇਹਨੂੰ ਵੀ ਸਾਹ ਚੜ੍ਹ ਗਿਆ ਜੀ। ਚੱਲ ਚੱਲ ਸ਼ਾਬਾਸ਼, ਸਾਹ ਸਭ ਸਹੀ ਹੋ ਗਏ, ਭੱਜ ਕੇ ਚੜ੍ਹਨ ਦਾ ਸੀ। ਆਹ ਵੀਰ ਆ ਗਿਆ ਫਸਟ। ਗੁਰਦੁਆਰਾ ਸਾਹਿਬ ਮਿਲ ਗਏ, ਮਿਲ ਗਏ ਮਿਲ ਗਏ ਗੁਰਦੁਆਰਾ ਸਾਹਿਬ ਮਿਲ ਗਿਆ ਏ।
ਚਣੇ ਚਣੇ ਛਾੜੇ ਦੇ ਇਹਨੇ ਚਣੇ ਖਾਦੇ ਸੁਆ
ਇਹਨੇ ਇਹ ਵੀਰ ਵੈਸੇ ਵੀ ਤਗੜਾ ਵਾਹੀ ਦਾ ਕੰਮ ਕਰਦਾ ਏ, ਤਾਂ ਕਰਕੇ ਨਾਲੇ ਵੈਸੇ ਵੀ ਨਾ ਇਹ
ਸਰੀਰ ਸਰੀਰ ਚੰਗਾ ਹੈ, ਦੇਸੀ ਘਿਓ ਹੀ ਖਾਂਦਾ।
ਸਾਨੂੰ ਤਾਂ ਲੱਗਾ ਸੀ ਵੀ ਚੜ੍ਹਾਈ ਥੋੜ੍ਹੀ ਆ, ਪਰ ਚੜ੍ਹਾਈ ਜ਼ਿਆਦੀ ਆ ਤੇ ਚੜ੍ਹੀ ਜਾਣ ਨਾ ਜੀ। ਗੁਰਦੁਆਰਾ ਸਾਹਿਬ ਉਹਨੇ ਕਿਹਾ ਸੀ ਵੀ ਲੱਭ ਗਿਆ, ਪਰ ਲੱਭਾ ਨਹੀਂ ਆ।
ਪੰਜ ਸੌ ਪੌੜੀ ਆ।
ਨਹੀਂ ਨਹੀਂ, ਕਿੰਨੀ ਪੌੜੀ ਆ ਦੂਜੇ ਨਿਸ਼ਾਨ?
ਪਤਾ ਨਹੀਂ ਉਹ।
ਗਿਣੀਆਂ ਨਹੀਂ ਆ, ਵੈਸੇ ਪੌੜੀਆਂ ਬਹੁਤ ਜ਼ਿਆਦੀਆਂ। ਰੋਪੜ ਵਾਲਿਓ ਧੰਨ ਜੇ ਤੁਸੀਂ, ਜਿਹੜਾ ਮੇਰਾ ਵਲੌਗ ਵੇਖਣ ਦਿਆ ਕੋਈ ਰੋਪੜ ਵਾਲਾ ਵੀਰ, ਜੇ ਉਹ ਆ ਗੁਰਦੁਆਰਾ ਸਾਹਿਬ ਆਇਆ ਏ ਤੇ ਉਹ ਸਾਨੂੰ ਦੱਸੇ, ਮਾੜਾ ਜਿਹਾ ਹੋਰ ਬਰੀਫ ਕਰੇ ਵੀ ਇੱਥੇ ਹੋਰ ਕਿਹੜੇ ਕਿਹੜੇ ਗੁਰਦੁਆਰੇ ਆ। ਲਓ ਜੀ ਪਹੁੰਚ ਚੁੱਕੇ ਆ। ਇਹ ਆ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ। ਤੇ ਇਧਰਲੇ ਪਾਸੇ ਫਿਰ ਉਹ ਤੇ ਹੋਰ ਉਚਾਈ ਤੇ ਆ ਗਏ ਆ। ਬਹੁਤ ਹੀ ਸੋਹਣਾ, ਮੇਰੇ ਖਿਆਲ ਨਾਲ ਕੋਈ ਕੋਈ ਆਇਆ ਹੋਣਾ ਆਪਣਾ ਏਰੀਏ ਚੋਂ, ਤੇ ਜੇ ਕੋਈ ਆਵੇ ਤੇ ਇੱਥੇ ਜ਼ਰੂਰ ਮੱਥਾ ਟੇਕ ਕੇ ਜਾਵੇ। ਉਹ ਆ ਜੀ ਗੁਰਦੁਆਰਾ ਟਿੱਬੀ ਸਾਹਿਬ, ਤੇ ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਜਿਹੜਾ ਉਹ ਤੁਹਾਨੂੰ ਦਿਖਾ ਦਿੱਤਾ ਗਿਆ ਵਾ। ਤੇ ਚੱਲਦੇ ਆ ਜੀ ਅਗਲੇ ਪਾਸੇ।
ਇਹ ਮਿੱਤਰੋ ਨਿਸ਼ਾਨ ਲਾਇਆ ਗਿਆ ਸੀ ਆਪਣੇ ਖਾਲਸਾ ਪੰਥ ਦਾ ਕਿ ਇੱਥੋਂ ਤੱਕ ਜਿਹੜਾ ਆ ਖਾਲਸੇ ਦਾ ਰਾਜ ਆ। ਮਹਾਰਾਜਾ ਰਣਜੀਤ ਸਿੰਘ ਜੀ ਦੇ ਟਾਈਮ ਤੇ ਇਹ ਵਾਲਾ ਝੰਡਾ ਗੱਡਿਆ ਗਿਆ ਸੀ ਵੀ ਇੱਥੋਂ ਤੱਕ ਪੰਜਾਬ ਦੀ ਜਿਹੜੀ ਆ ਉਹ ਕਿਤੇ ਨਾ ਕਿਤੇ ਜਾ ਕੇ ਜੁੜਦੀ ਆ ਹੱਦ। ਤੇ ਬਾਕੀ ਵੇਖੋ ਤੁਸੀਂ ਵਿਊ, ਤੇ ਰਾਜ ਬਹੁਤ ਤਗੜਾ ਸੀ ਮਹਾਰਾਜਾ ਰਣਜੀਤ ਸਿੰਘ ਜੀ ਦਾ ਜੀ। ਇਹ ਮਿੱਤਰੋ ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਦੇ ਸਮੇਂ ਦੇ ਵਿੱਚ ਕਿਸੇ ਗੋਰੇ ਦੇ ਕੋਲੋਂ, ਉੱਥੇ ਲਿਖਿਆ ਵਾ Governor General Lord William Bentinck ਨਾਲ ਮੁਲਾਕਾਤ ਤੋਂ ਪਹਿਲਾਂ, ਵੀ ਉਹਦੀ ਮੁਲਾਕਾਤ ਤੋਂ ਪਹਿਲਾਂ ਪੰਜਾਬ ਦੀ ਆਜ਼ਾਦੀ ਦਰਸਾਉਣ ਲਈ ਸਰਕਾਰ, ਮਤਲਬ ਕਿ ਸਰਕਾਰ ਤੋਂ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਸਾਨੂੰ ਇਹ ਏਰੀਆ ਦਿੱਤਾ ਜਾਵੇ। ਫਿਰ ਇਹ ਇੱਥੇ ਇੱਕ ਝੰਡਾ ਵੱਜ ਗਿਆ ਸੀ, ਉਹਦੇ ਲਿਖਿਆ ਪੜ੍ਹ ਲਿਓ। ਇੱਥੇ ਬਾਅਦ 'ਚ ਲਿਖਿਆ ਗਿਆ, ਉਹਨੇ ਕਿਹਾ ਕਿ ਯਹ ਨਿਸ਼ਾਨੀ ਹੈ ਕਿਸੇ ਪੰਜਾਬ ਕੇ ਸਰਦਾਰ ਕੀ, ਵਤਨ ਪੇ ਲੂਟੇ ਹੋਏ ਰਣਜੀਤ ਸਿੰਘ ਸਰਦਾਰ ਕੀ। ਕਿ ਉਹਨੇ ਮਹਾਰਾਜਾ ਰਣਜੀਤ ਸਿੰਘ ਦਾ ਨਾਮ ਦੱਸਿਆ ਵੀ ਇਹ ਉਹਦੀ ਨਿਸ਼ਾਨੀ ਆ ਜਿਹੜੀ ਉਹਨੇ ਗੱਡੀ ਆ। ਵਾਹ ਵੀ ਵਾਹ।
ਯਾਰ ਦਰਿਆ ਗਿਆ ਨਦੀ ਆ ਭਾਖੜਾ ਦਾ।
ਇਧਰਲੇ ਪਾਸੇ ਦਰਿਆ ਆ ਯਾਰ, ਦਰਿਆ ਦਾ ਪਤਾ ਕਰਦੇ ਆ ਕਿਹੜਾ ਦਰਿਆ ਵਾ। ਜੇ ਕਿਸੇ ਨੂੰ ਪਤਾ ਵਾ ਤੇ ਕਮੈਂਟ 'ਚ ਦੱਸ ਦਿਓ ਮੇਰੇ ਵੀਰ, ਕਿਉਂਕਿ ਸਾਨੂੰ ਵੀ ਬਹੁਤਾ ਨਹੀਂ ਪਤਾ
ਸਿੱਧਾ ਹੀ ਹਾਈਵੇ ਆ ਚੰਡੀਗੜ੍ਹ।
ਇਹ ਦਰਿਆ ਕਿਹੜਾ ਹੈ, ਮਾੜਾ ਕਮੈਂਟ 'ਚ ਦੱਸ ਦਿਓ। ਇੱਥੇ ਲਾਗੇ ਹੀ ਆ ਆਪਣਾ ਜਿਹੜੀਆਂ ਬੱਸਾਂ ਜਿਸ ਤਰ੍ਹਾਂ ਸਕੂਲ ਵਾਲੀਆਂ ਤੇ ਜਿਹੜੇ ਟਰੱਕ ਜਿਹੜੇ ਆ ਡਾਲੇ ਵਾਲੇ, ਤੇ ਦੱਸਦੇ ਆ ਵੀ ਇਹ ਤਿਆਰ ਹੁੰਦੇ ਆ। ਤੇ ਆਹ ਵੇਖੋ ਲੱਗੇ ਸਾਰੇ ਟਰੱਕ, ਬੱਸਾਂ ਕਿੰਨੀਆਂ ਲੱਗੀਆਂ ਇੱਥੇ ਤਿਆਰ ਹੁੰਦੀਆਂ। ਆਹ ਵੇਖੋ ਇਹਨਾਂ ਨੂੰ ਬਾਡੀ ਲੱਗਣ ਵਾਲੀ ਹੈ।
ਵੀਰ ਇਧਰੋਂ ਬੋਲਣਾ ਯਾਰ,
ਇੱਥੇ ਨਾ ਬਹੁਤ ਜ਼ਿਆਦਾ ਹਵਾ ਕਰਕੇ ਨਾ, ਤੇ ਇਹ ਜਿਹੜਾ ਬੋਰਡ ਆ ਮਹਾਰਾਜ ਦਾ ਸਰੂਪ ਆ ਉੱਤੇ, ਤੇ ਇਸ ਤਰ੍ਹਾਂ ਵੇਖੋ ਇਹ ਥੱਲੇ ਰੁਲਦਾ ਫਿਰਦਾ ਸੀ, ਇਹਦਾ ਕਰਕੇ ਅਸੀਂ ਇਹਨੂੰ ਜੋੜ ਕੇ ਸਾਈਡ ਤੇ ਲੱਗੇ ਆ ਰੱਖਣਾ।
ਇਹਨੂੰ ਕਵਰ ਕਰ।
ਆਹੋ ਕਿਤੇ ਉੱਚੀ ਥਾਂ ਤੇ ਰੱਖਦੇ ਆ, ਬਾਅਦ ਚ ਜੇ ਲਾਉਣੇ ਹੋਣਗੇ ਫਿਰ ਲਾ ਲੈਣਗੇ। ਯਾਰ ਇਸ ਤਰ੍ਹਾਂ ਉੜਦਾ ਨਾ ਫਿਰ ਪੈਰਾਂ 'ਚ ਆਉਂਦਾ ਇਹ। ਥੱਲੇ ਬਾਬਿਆਂ ਨੂੰ ਦੱਸ ਜਾਂਦੇ ਆ, ਠੀਕ ਆ। ਆ ਜਾਓ ਜੀ ਫੇਰ ਥੱਲੇ ਨੂੰ ਚੱਲਦੇ ਆ ਤੇ ਅਗਲੇ ਚੱਲਦੇ ਆ ਜੀ ਭੱਠਾ ਸਾਹਿਬ ਗੁਰਦੁਆਰਾ ਸਾਹਿਬ। ਆ ਕਿੱਡੀ ਤਗੜੀ ਬੱਸਾਂ ਦੀ ਆ ਫੈਕਟਰੀ ਤੁਹਾਨੂੰ ਦਿਖਾਈ। ਇੱਥੇ ਵੇਖ ਲਓ ਮਿੱਤਰੋ ਕੋਈ ਨਹੀਂ ਹੈਗਾ, ਮਤਲਬ ਲਾ ਲਓ ਸਾਹਿਬ ਜੀ ਉੱਥੇ ਤੇ ਚੱਲ ਕੋਈ ਨਹੀਂ ਹੈਗਾ, ਇੱਥੇ ਵੀ ਨਹੀਂ ਕੋਈ ਹੈਗਾ। ਕੋਈ ਮੇਰੇ ਖਿਆਲ ਨਾਲ ਆਉਂਦਾ ਜਾਂਦਾ ਬਹੁਤ ਘੱਟ ਆ, ਤੇ ਗਿਣਵਾ ਚੁਣਵਾ ਕੋਈ ਬੰਦਾ ਆਉਂਦਾ ਵਾ। ਜੇ ਇੱਥੇ ਹੀ ਉਹ ਗੱਲ ਕਰਨੇ ਆ ਵੀ ਆਪਣੇ ਏਰੀਏ ਦੇ ਵਿੱਚ ਥੋੜ੍ਹੀ ਲੁੱਟ ਖੋਹ ਚੋਰੀ ਚਕਾਰੀ ਜ਼ਿਆਦੀ ਆ, ਆਪਣੇ ਏਰੀਏ ਦੇ ਵਿੱਚ ਲੁੱਟ ਖੋਹ ਜਾਂ ਚੋਰੀ ਚਾਰੀ ਜ਼ਿਆਦੀ ਆ, ਇੱਧਰ ਤੇ ਕੋਈ ਚੱਕਰ ਨਹੀਂ ਆ। ਉਹ ਉੱਥੋਂ ਥੱਲੇ ਅਸੀਂ ਗੱਡੀ ਲਾ ਕੇ ਆਏ ਆ, ਉਹ ਥੱਲੇ ਪਾਸੇ ਗੱਡੀ ਲਾ ਕੇ ਆਏ ਅਸੀਂ, ਤੇ ਚੁੱਪ ਕਰਕੇ ਤਾਂ ਨੂੰ ਆ ਗਏ ਆ। ਕੋਈ ਇੱਥੇ ਸ਼ੋਰ ਸ਼ਰਾਬਾ ਨਹੀਂ, ਸ਼ੋਰ ਸ਼ਰਾਬਾ ਵਾ ਤੇ ਕੁਦਰਤੀ ਬਸ ਮੌਸਮ ਦਾ, ਹੋਰ ਕੋਈ ਇੱਥੇ ਰੌਲਾ ਰੱਪਾ ਨਹੀਂ। ਬਹੁਤ ਸੋਹਣਾ ਵਧੀਆ ਸੁਭਾਅ।
ਉਹ ਤੋਂ ਅਸੀਂ ਆਏ ਆ ਜਿਹੜੀ ਆ ਉਹ ਨਿਸ਼ਾਨ ਸਾਹਿਬ ਵਾਲੀ ਨਿਸ਼ਾਨੀ ਤੋਂ, ਤੇ ਇਧਰਲੇ ਪਾਸੇ ਆ ਜੀ ਟਿੱਬੀ ਸਾਹਿਬ ਗੁਰਦੁਆਰਾ, ਤੇ ਇੱਧਰੋਂ ਵੀ ਮੱਥਾ ਟੇਕ ਲਿਆ। ਹੁਣ ਅਸੀਂ ਚੱਲਦੇ ਹਾਂ ਜੀ ਭੱਠਾ ਸਾਹਿਬ ਗੁਰਦੁਆਰਾ ਸਾਹਿਬ। ਇਹ ਆ ਜੀ ਗੁਰਦੁਆਰਾ ਸਾਹਿਬ ਭੱਠਾ ਸਾਹਿਬ, ਤੇ ਮੇਰੀਆਂ ਅੱਖਾਂ ਅਗਾੜੀ ਆ ਗਿਆ ਜਿਸ ਤਰ੍ਹਾਂ ਜਿਸ ਤਰ੍ਹਾਂ ਮੈਂ ਨਿੱਕੇ ਹੁੰਦੇ ਇੱਥੇ ਆਇਆ ਹਾਂ ਤੇ ਘਰਦਿਆਂ ਦੇ ਨਾਲ ਮੈਂ ਇੱਥੇ ਨਿੱਕੇ ਹੁੰਦੇ ਇੱਕ ਵਾਰੀ ਪਹਿਲਾਂ ਵੀ ਆ ਚੁੱਕਾ ਹਾਂ। ਬਾਕੀ ਤੁਹਾਨੂੰ ਦਿਖਾਉਂਦੇ ਆ। ਤੇ ਇੱਥੇ ਵਿਆਹ ਵੀ ਚੱਲਣ ਦਿਆ ਵਾ, ਇੱਥੇ ਵਿਆਹ ਵੀ ਆ। ਮਹਾਰਾਜ ਤਰੱਕੀਆਂ ਬਖਸ਼ੇ ਵੀਰ ਨੂੰ। ਮੰਮੀ ਇੱਥੇ ਵੀ ਬੂਟੇ ਹੈਗੇ ਜੀ। ਦਰਬਾਰ ਸਾਹਿਬ ਮੱਥਾ ਟੇਕਣ ਲਈ ਉੱਪਰ ਆ ਜੀ, ਤੇ ਤੁਹਾਨੂੰ ਦਿਖਾਉਂਦੇ ਆ ਵੀ ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਘੋੜਾ ਜਿਹੜਾ ਕਿ ਜਦੋਂ ਉਹਨੇ ਪੈਰ ਪਾਇਆ ਕਹਿੰਦੇ ਆਣ ਕੇ ਤੇ ਭੱਠਾ ਜਿਹੜਾ ਤਪਦਾ ਭੱਠਾ, ਉਦੋਂ ਦਾ ਭੱਠਾ ਤਪਦਾ ਉਹ ਠੰਡਾ ਹੋ ਗਿਆ ਸੀ। ਵਾਹਿਗੁਰੂ। ਇਹ ਆ ਜੀ ਉਹ ਭੱਠਾ ਜਿਹਦੇ ਨਾਂ ਤੇ ਗੁਰਦੁਆਰਾ ਸਾਹਿਬ ਭੱਠਾ ਸਾਹਿਬ। ਇਹ ਆ ਜੀ ਭੱਠਾ ਸਾਹਿਬ ਗੁਰਦੁਆਰਾ ਸਾਹਿਬ ਰੋਪੜ। ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਲਦੇ ਭੱਠੇ ਦੇ ਵਿੱਚ ਆਪਦਾ ਘੋੜਾ ਵਾੜਿਆ ਸੀ ਤੇ ਕਹਿੰਦੇ ਸੀ ਜਦੋਂ ਘੋੜੇ ਦੇ ਪੈਰ ਲੱਗੇ ਸੀ ਤੇ ਉਹ ਭੱਠਾ ਉੱਥੇ ਹੀ ਠੰਡਾ ਹੋ ਗਿਆ ਸੀ, ਤੇ ਉਹ ਅੱਜ ਵੀ ਉੱਥੇ ਮੌਜੂਦ ਆ। ਉਹੋ ਹੀ ਪੁਰਾਣਾ ਭੱਠਾ ਜਿਹੜਾ ਤੁਹਾਨੂੰ ਦਿਖਾਇਆ, ਉਹ ਉਹੋ ਹੀ ਪੁਰਾਣਾ ਭੱਠਾ ਹੈ ਜਿਹੜਾ ਉਦੋਂ ਤੋਂ ਲੈ ਕੇ ਅੱਜ ਤੱਕ ਸਾਂਭ ਕੇ ਰੱਖਿਆ ਹੋਇਆ ਇਹਨਾਂ ਨੇ। ਤੇ ਬਹੁਤ ਤਗੜੀ ਗੱਲ ਹੈ ਜਿਹੜਾ ਉਹਨਾਂ ਨੇ ਹਜੇ ਤੱਕ ਸਾਂਭ ਕੇ ਰੱਖਿਆ। ਬਾਕੀ ਸਾਰਾ ਇਤਿਹਾਸ ਆ ਤੁਹਾਡੇ ਸਾਹਮਣੇ ਆ ਜੀ। ਚਲੋ ਹੁਣ ਚੱਲਦੇ ਆ ਅਗਲੇ ਗੁਰਦੁਆਰਾ ਸਾਹਿਬ। ਇੱਧਰ ਵਿਆਹ ਚੱਲਣ ਦਾ, ਤੁਹਾਨੂੰ ਮੈਂ ਵਿਆਹ ਵਿਖਾ ਦਾਂ।
ਲਓ ਜੀ, ਇਹ ਹੀ ਗੁਰਦੁਆਰਾ ਭੱਠਾ ਸਾਹਿਬ ਰੋਪੜ। ਤੇ ਹੁਣ ਵੀਰ ਹੋਣੀ ਦੱਸਣ ਦਾ ਵੀ ਅਗਲਾ ਗੁਰਦੁਆਰਾ ਸਾਹਿਬ ਕਿੱਥੇ ਆਪਣੇ ਮਾਝੇ 'ਚ ਪੈਂਦਾ?
ਹੂੰ, ਸੁਲਤਾਨ।
ਸੁਲਤਾਨਪੁਰ ਲੋਧੀ।
ਹਾਂ।
ਅੱਛਾ, ਆਪਣਾ ਸੁਲਤਾਨਪੁਰ ਲੋਧੀ ਮੱਥਾ ਟੇਕਣਾ ਵੀਰ ਨੇ, ਤੇ ਚਲੋ ਜੀ ਚੱਲਦੇ ਹਾਂ ਸੁਲਤਾਨਪੁਰ ਲੋਧੀ। ਰਾਹ 'ਚ ਆਉਂਦਿਆਂ ਆਉਂਦਿਆਂ ਵੀਰ ਹੋਣਾਂ ਨੂੰ ਕਹਿੰਦੇ ਵੀ ਅਸੀਂ ਚਾਹ ਲਈ ਗੁੜ ਖੜਨਾ ਵਧੀਆ, ਤੇ ਗੁਰਦੁਆਰੇ ਆਏ ਹਾਂ ਤੇ ਪਰਨੇ ਹਜੇ ਲਾ ਲਏ ਆ ਤੇ ਫੇਰ ਬੰਨ ਲਾਂਗੇ। ਪਹਿਲਾਂ ਉਹਦੇ 'ਚ ਆਉਂਦਾ, ਫਿਰ ਉਹਦੇ 'ਚ ਆਉਂਦਾ, ਫਿਰ ਉਹਦੇ 'ਚ ਆਉਂਦਾ, ਫਿਰ ਇਧਰੋਂ ਪਰਲੇ ਪਾਸੇ ਕੱਢ ਕੇ ਪਰਲੇ ਪਾਸੇ ਜਾ ਕੇ ਘੁਮਾ ਕੇ ਫਿਰ ਉਹ ਤੇ ਟਿੱਕੀਆਂ ਬਣਾ ਬਣਾ ਕੇ ਗੁੜ ਵੇਚਦੇ ਆ ਵੀਰ ਹੋਣੀ, ਭਾਊ ਹੋਣੀ। ਇਹਨਾਂ ਦਾ ਰੇਟ ਨੂੰ ਲੈ ਕੇ ਥੋੜਾ ਜਿਹਾ ਚੱਲਦਾ ਹੁੰਦਾ ਵਾ ਤਾਂ ਠਾ ਕੰਮ ਲੈ ਲੈਣਗੇ ਉਸ ਤਰ੍ਹਾਂ, ਉਹਦਾ ਸਿਰ ਸੁਰ ਖਾ ਕੇ ਬਾਪੂ ਦਾ ਗੁੜ ਲੈ ਲੈਣਗੇ।
ਕਹਿੰਦਾ ਸੈਂਡ ਕਰ, ਉਹਨੂੰ ਸੈਂਡ ਕਰਨ ਦਾ ਨਹੀਂ ਪਤਾ ਲੱਗਣ ਦਿਆ।
ਉਹਨੂੰ ਨਹੀਂ ਪਤਾ ਸੈਂਡ ਦਾ ਭਰਾਵਾ,
ਤੇ ਪੈਸੇ ਪੈਸੇ ਆਂਦਾ ਕੈਸ਼ ਹੈ ਨਹੀਂਗਾ।
ਕੈਸ਼ ਹੈਗਾ ਨੀ ਤੇ ਸੈਂਡ ਦਾ ਉਹਨੂੰ ਨਹੀਂ ਪਤਾ ਲੱਗਣ ਦਿਆ।
ਇੱਕ ਪੀਸ ਅੰਦਰੋਂ ਫੜ ਲਿਆ ਵਾ, ਇੱਕ ਇੱਥੋਂ ਫੜ ਲਈ, ਦੋ ਪੀਸ ਇਹਨੇ ਪਾ ਲਏ ਉਧਰ ਇੱਕ।
ਆਹ ਵੇਖੋ, ਆਹ ਵੇਖੋ ਇੱਕ ਪੀਸ। ਲਓ ਜੀ, ਗੁੜ ਲੈ ਹੀ ਲਿਆ ਫਿਲਹਾਲ, ਤੇ ਚਲੋ ਹੁਣ ਚੱਲੀਏ ਸੁਲਤਾਨਪੁਰ ਲੋਧੀ, ਜਾ ਕੇ ਮੱਥਾ ਟੇਕੀਏ, ਫਿਰ ਘਰ ਨੂੰ ਚੱਲੀਏ। ਇਹ ਬੋਰਡ ਤੇ ਲਿਖਿਆ ਵਾ ਸੁਲਤਾਨਪੁਰ ਲੋਧੀ ਦਾ ਸਾਰਾ ਇਤਿਹਾਸ, ਜੋ ਕਿ ਥੋੜਾ ਜਿਹਾ ਹੁਣ ਪੁਰਾਣਾ ਹੋ ਚੁੱਕਾ ਵਾ। ਤੇ ਬਾਕੀ ਚੱਲਦੇ ਆਂ ਗੁਰਦੁਆਰਾ ਸਾਹਿਬ ਅੰਦਰ, ਤੁਹਾਨੂੰ ਦੱਸਦੇ ਆਂ। ਚਲੋ ਚੱਲੀਏ। ਇਹ ਆ ਜੀ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ। ਉੱਥੋਂ ਦਾ ਮੌਸਮ ਤੇ ਇੱਥੋਂ ਦੇ ਮੌਸਮ 'ਚ ਬਹੁਤ ਫਰਕ ਪੈ ਗਿਆ, ਕਿਉਂਕਿ ਰੋਪੜ ਬਹੁਤ ਦੂਰ ਸੀ। ਰੋਪੜ ਤੋਂ ਸਿੱਧੀ ਗੱਡੀ ਖਿੱਚੀ ਤਰਨਤਾਰਨ ਤੇ ਅਸੀਂ ਪਹੁੰਚ ਗਏ ਹਾਂ ਬੇਰ ਸਾਹਿਬ ਸੁਲਤਾਨਪੁਰ ਲੋਧੀ। ਇੱਥੋਂ ਦਾ ਇਤਿਹਾਸ ਇਹ ਆ, ਇਹ ਆ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਦੁਆਰਾ ਸਾਹਿਬ, ਜਿੱਥੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਹਿੰਦੇ ਆ ਵੀ ਚੁੱਭੀ ਮਾਰੀ ਸੀ ਤੇ ਸੰਤ ਘਾਟ ਗੁਰਦੁਆਰਾ ਸਾਹਿਬ ਆ, ਉੱਥੇ ਜਾ ਕੇ ਨਿਕਲੇ ਸੀ।
ਇੱਥੋਂ ਦਾ ਇਤਿਹਾਸ ਇਹ ਆ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਆਂਦੇ ਆ ਕਿ ਸੁਲਤਾਨਪੁਰ ਲੋਧੀ ਸ਼ਹਿਰ ਤੋਂ ਕਰੀਬ ਅੱਧਾ ਮੀਲ ਦੂਰ ਉਹ ਸਥਾਨ ਜਿਵੇਂ ਵੇਈਂ ਨਦੀ ਵਿੱਚ ਇਸ਼ਨਾਨ ਕਰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਜਾਇਆ ਕਰਦੇ ਸਨ। ਗੁਰੂ ਸਾਹਿਬ ਜੀ ਦੇ ਵੇਲੇ ਦੀ ਬੇਰੀ ਹੁਣ ਵੀ ਮੌਜੂਦ ਹੈ। ਦਿਖਾਉਂਦੇ ਆ ਤੁਹਾਨੂੰ ਉਹ ਬੇਰੀ ਤੇ ਨਾਲੇ ਟੇਕਦੇ ਆ ਮੱਥਾ। ਇੱਥੇ ਭੌਰਾ ਸਾਹਿਬ ਬਣਿਆ ਜੀ, ਆ ਬੇਰ ਸਾਹਿਬ ਆ। ਇਧਰਲੇ ਪਾਸਿਓਂ ਆ ਨਦੀ ਵੀ ਆ ਤੇ ਸੰਗਤਾਂ ਉਧਰ ਆਪਦੀਆਂ ਸੋਹਣੀਆਂ ਸੋਹਣੀਆਂ ਫੋਟੋਆਂ ਖਿਚਾਉਂਦਾ ਆ। ਆਹ ਬੇੜੀ ਵੀ ਚੱਲਦੀ ਆ। ਇਹੀ ਸਾਡਾ ਜੀ ਅੱਜ ਦਾ ਪੰਜਵਾਂ ਸਥਾਨ ਸੁਲਤਾਨਪੁਰ ਲੋਧੀ, ਤੇ ਅਸੀਂ ਉਧਰੋਂ ਗੱਡੀਆਂ ਵਾਹਵਾ ਖਿੱਚੀਆਂ ਤੇ ਕਰਕੇ ਮੌਸਮ ਮੌਸਮ ਖਰਾਬ ਹੋ ਗਿਆ। ਦਰਸ਼ਨ ਮੇਲੇ ਵੀਰ ਨੇ ਕਰਾਏ ਆ ਬਹੁਤ ਜ਼ਿਆਦੇ, ਤੇ ਆ ਵੀ
ਚੜ੍ਹਦੀ ਕਲਾ ਕੀ ਨਿਹਾਲ ਹੋ ਗਏ।
ਚੜ੍ਹਦੀ ਕਲਾ ਹੋ ਗਈ ਪੂਰੀ।
ਆ ਆ ਆ ਵੀਰ ਹੋਣੀ ਵੀ ਅਸੀਂ ਬਹੁਤ ਦਰਸ਼ਨ ਵਧੀਆ ਕਰਕੇ ਆਏ ਆ, ਤੇ ਮਿਲਦੇ ਆ ਜੀ ਆਪਾਂ ਅਗਲੇ ਵਲੌਗ 'ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੰਗਾ ਜੀ, ਸਤਿ ਸ੍ਰੀ ਅਕਾਲ।